ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਹੀ ਪ੍ਰਕਾਸ਼ ਹਮਾਰਾ ਭੈਯੋ ਪਟਨਾ ਸ਼ਹਿਰ ਵਿਖੇ ਭਵ ਲੈਯੋ ਮੈਂ ਆਪਣਾ ਸੁਤ ਤੋਹੇ ਨਿਵਾਜਾ ਪੰਥ ਪ੍ਰਚੁਰ ਕਰ ਬੇ ਕੋ ਸਾਜਾ ਮਨ ਚਾਓ ਭਇਆ ਪ੍ਰਭ ਆਗਮ ਸੁਣਿਆ ਹਰ ਮੰਗਲ ਗਾਓ ਸਖੀ ਗ੍ਰਹ ਮੰਦਰ ਬਣਿਆ ਸਹਿਬ ਇਕਬਾਲ ਸਰਬੰਸਤਾਨ ਦੀ ਅੰਮ੍ਰਿਤ ਕੇ ਦਾਤੇ ਦਸ਼ਮੇਸ਼ ਪਿਤਾ ਧਨ ਸਤਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਇਨਾਂ ਦਾ ਪਾਵਨ ਪ੍ਰਕਾਸ਼ ਪਟਨਾ ਸਾਹਿਬ ਜੀ ਦੀ ਪਾਵਨ ਧਰਤੀ ਜਿੱਥੇ ਸਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪਖਰ ਅਸਥਾਨ ਸੁਭਾਇਮਾਨ ਹੈ ਉਥੇ ਸਦ ਅਪੋਸਵ ਦੀ ਸਤ 1666 ਈਸਵੀ ਨੂੰ ਪਿਤਾ ਧਨ ਸਤਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਔਰ ਮਾਤਾ ਪੂਜਨੀਕ ਮਾਤਾ ਮਾਤਾ ਗੁਜਰਖੌਰ ਜੀ ਦੇ ਘਰ ਵਿਖੇ ਹੋਇਆ ਸਤਗੁਰਾਂ ਨੇ ਸਮੁੱਚੀ ਲੋਕਾਈ ਉੱਤੇ ਭਾਰੀ ਪਾਉਰਪਕਾਰ ਕੀਤੇ ਇਕ ਮੁਸਲਮਾਨ ਲਿਖਾਰੀ ਦਾ ਬਹੁਤ ਸੁੰਦਰ ਕਥਨ ਹੈ ਉਹ ਲਿਖਦੇ ਕਿ ਇਨਸਾਫ ਕਰੇ ਜੀਬ ਮੈਂ ਜੁਮਾਨਾ ਉਹ ਯਕੀਨ ਹੈ ਕਹਿਦੇ ਤੋਂ ਗੋਬਿੰਦ ਕਾ ਸਾਨੀ ਹੀ ਨਹੀਂ ਹੈ ਹਰਚੰਦ ਮੇਰੇ ਹੱਥ ਮੈਂ ਪੂਰ ਜ਼ੋਰ ਕਲਮ ਹੈ ਸਤਗੁਰੂ ਕੇ ਲਿਖੂ ਵਸਕ ਕਹਾ ਤਬੇ ਰਕਮ ਹੈ ਕਰਤਾ ਦੀ ਸੁਗੰਧ ਨਾਨਕ ਕੀ ਕਸਮ ਹੈ ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ ਸਤ ਸਤਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਸ ਕਾਰਜ ਵਾਸਤੇ ਮਾਤ ਲੋਕ ਤੇ ਆਏ ਸਨ ਯਾਹੀ ਕਾਜ ਧਰਾ ਹਮ ਜਨਮੰ ਸਮਝ ਲੈ ਹੋ ਸਾਧੂ ਸਭ ਮਨ ਮੰ ਧਰਮ ਚਲਾਵਨ ਸੰਤੂ ਬਾਰਨ ਦੁਸ਼ਟ ਸਭਨ ਕੋ ਮੂਰ ਉਪਾਰਨ ਸਤਿਗੁਰੂ ਜਿਸ ਕਾਰਜ ਵਾਸਤੇ ਆਏ ਸਤਿਗੁਰਾਂ ਨੇ ਪੰਥ ਪ੍ਰਗਟ ਕੀਤਾ ਸਾਨੂੰ ਪੰਜ ਕਕਾਰ ਹੀ ਰਹਿਤ ਬਖਸ਼ਿਸ਼ ਕੀਤੀ ਸਾਨੂੰ ਕੁਰੇਤਾ ਤੋਂ ਵਰਜਿਤ ਕੀਤਾ ਸਾਨੂੰ ਮਰਯਾਦਾ ਬਖਸ਼ਿਸ਼ ਕੀਤੀ ਸਾਨੂੰ ਸੰਸਕਾਰ ਬਖਸ਼ਿਸ਼ ਕੀਤੇ ਸਾਨੂੰ ਜੀਵਨ ਜਾਚ ਬਖਸ਼ਿਸ਼ ਕੀਤੀ ਔਰ ਸਤਗੁਰਾਂ ਨੇ ਆਪਣੇ ਖਾਲਸੇ ਨੂੰ ਆਪਣਾ ਸਰੂਪ ਬਖਸ਼ਿਸ਼ ਕੀਤਾ ਔਰ ਕਥਿਆ ਹੈ ਕਿ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮੈਂ ਹਾਂ ਕਰੋ ਨਿਵਾਸ ਖਾਲਸਾ ਮੇਰੀ ਜਾਨ ਕੀ ਜਾਨ ਖਾਲਸਾ ਮੇਰੋ ਪਿੰਡ ਪ੍ਰਾਨ ਖਾਲਸਾ ਮੇਰੋ ਸੱਜਣ ਸੂਰਾ ਖਾਲਸਾ ਮੇਰੋ ਸਤਗੁਰ ਪੂਰਾ ਹਾਂ ਖਾਲਸੇ ਕਾ ਖਾਲਸਾ ਮੇਰੋ ਓਤ ਪੋਤ ਸਾਗਰ ਗੁੰਦੇਰੋ ਆਤਮਾ ਸਤਗੁਰਾਂ ਦੀ ਗ੍ਰੰਥ ਵਿੱਚ ਹੈ ਔਰ ਸ਼ਰੀਰ ਸਤਗੁਰਾਂ ਦਾ ਪੰਥ ਵਿੱਚ ਹੈ ਸਤਿਗੁਰਾਂ ਦੇ ਆਮਨ ਪ੍ਰਕਾਸ਼ ਪ੍ਰੂਮ ਨੂੰ ਮਨਾਉਂਦਿਆਂ ਹੋਇਆਂ ਸਤਿਗੁਰਾਂ ਵੱਲੋਂ ਬਖਸ਼ਿਸ਼ ਕੀਤੀ ਹੋਈ ਮਰਿਆਦਾ ਦੇ ਧਾਰਨੀ ਹੋਈਏ ਖੰਡੇ ਬਾਟੇ ਦਾ ਅੰਮ੍ਰਿਤ ਛੱਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਨੂੰ ਬਸਰ ਕਰੀਏ ਜੀਵਨ ਨੂੰ ਸਫਲ ਕਰੀਏ ਔਰ ਜੋ ਜੋ ਸਤਿਗੁਰ ਧਾਨ ਗੁਰ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਸਾਡੇ ਸਭ ਦੇ ਉੱਤੇ ਪਾਰਿਓ ਪਾਉਰਪਕਾਰ ਕੀਤੇ ਹਨ ਆਪਣਾ ਸਰਬੰਸ ਕੁਰਬਾਨ ਕੀਤਾ ਸਾਨੂੰ ਸਰਦਾਰੀਆਂ ਬਖਸ਼ਿਸ਼ ਕੀਤੀਆਂ ਸਾਨੂੰ ਖੰਡੇ ਬਾਟੇ ਦੀ ਪਾਹੁਲ ਬਖਸ਼ਿਸ਼ ਕੀਤੀ ਸਤਗੁਰਾਂ ਵੱਲੋਂ ਕੀਤੇ ਇਹ ਮਹਾਨ ਪਰਉਪਕਾਰਾਂ ਨੂੰ ਯਾਦ ਕਰਦਿਆਂ ਹੋਇਆਂ ਸਤਗੁਰਾਂ ਦਾ ਪਾਵਨ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਇੱਕ ਸਾਰਤਾ ਨਾਲ ਇੱਕ ਸੋਤਾ ਨਾਲ ਇਕਜੁੱਟ ਹੋ ਕੇ ਮਨੌਣ ਦਾ ਯਤਨ ਕਰੀਏ ਔਰ ਸਤਗੁਰਾਂ ਦੀਆਂ ਖੁਸ਼ੀਆਂ ਦੇ ਅਸੀਂ ਸਾਰੇ ਯੋਗ ਬਣ ਸਕੀਏ ਸਮੂਹੀਆਂ ਸੰਗਤਾਂ ਨੂੰ ਧੰਨ ਸਤਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ